ਸਤਿ ਸ਼੍ਰੀ ਅਕਾਲ ਦੋਸਤੋ, Bollywood ਤੋਂ ਆਪਣਾ ਨਾਮ ਕਮਾ ਚੁੱਕੀ Yahve Sharma ਹੁਣ Pollywood ਵਿੱਚ ਐਂਟਰ ਕਰਨ ਜਾ ਰਹੀ ਹੈ ਔਰ ਖਾਸ ਕੀ ਕੀ ਗੱਲਾਂ ਨੇ Bollywood ਦੇ ਵਿੱਚ ਔਰ Pollywood ਦੇ ਵਿੱਚ ਕੀ ਕੀ ਅੰਤਰ ਇਹਨਾਂ ਨੂੰ ਦੇਖਣ ਨੂੰ ਮਿਲਿਆ, ਸੋ ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਇਹਨਾਂ ਬਾਰੇ ਜਾਣਕਾਰੀ ਲਵਾਂਗੇ ਕਿ ਜਿਹੜੀ Yahve Sharma ਉਹ ਕਿੱਥੋਂ ਬਿਲੋਂਗ ਕਰਦੀ ਹੈ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵੈਸੇ ਤਾਂ ਮੈਂ ਦਿੱਲੀ ਤੋਂ ਆ, ਪਰ ਹਾਂਜੀ, ਪੂਰੀ ਫੈਮਿਲੀ ਮੇਰੀ ਦਿੱਲੀ ਹੈ ਤੇ ਹੁਣ ਮੈਂ ਇੱਥੇ ਆ।
ਕੀ ਬਾਤ ਹੈ। ਸੋ ਯਾਵੀ, ਮੈਂ ਇੱਕ ਦੇਖਿਆ ਜੀ, ਜਿੰਨੇ ਵੀ ਦਿੱਲੀ ਦੇ ਹੁੰਦੇ ਉਹ ਜ਼ਿਆਦਾਤਰ ਨਾ ਹਿੰਦੀ ਬੋਲਦੇ ਆ। ਸੋ Yahve Sharma ਦੀ ਇਹ ਪੰਜਾਬੀ, ਇਹ ਕਿੱਥੋਂ ਤੁਸੀਂ ਸਿੱਖੀ ਹੈ? ਕਿਉਂਕਿ ਦਿੱਲੀ ਵਾਲੇ ਪੰਜਾਬੀ ਬਹੁਤ ਘੱਟ ਬੋਲਦੇ ਆ।
ਨਾ, ਦਿੱਲੀ ਵਾਲੇ ਪੰਜਾਬੀ ਤਾਂ ਬਹੁਤ ਘੱਟ ਬੋਲਦੇ ਆ, ਬਟ ਮੇਰੇ ਘਰੇ ਵੀ ਸਾਰੇ ਜਣੇ ਪੰਜਾਬੀ ਤੇ ਹਿੰਦੀ ਚ ਗੱਲ ਕਰਦੇ ਆ ਤੇ ਜਦੋਂ ਮੈਂ ਇੱਥੇ ਆਈ ਤੇ ਹੁਣ ਮੇਰੀ ਪੰਜਾਬੀ ਦੀ ਮੇਰੀ ਕਲਾਸਿਸ ਵੀ ਚੱਲ ਰਹੀ ਹੈ।
ਕੀ ਬਾਤ ਹੈ।
ਤੇ ਤਾਂ ਕਰਕੇ ਮੈਂ ਪੰਜਾਬੀ ਫਿਲਮਾਂ ਵੇਖਦੀ ਵੇਖਦੀ ਵੱਡੀ ਹੋਈ ਤੇ ਤਾਂ ਕਰਕੇ ਮੈਨੂੰ ਪੰਜਾਬੀ ਆਉਂਦੀ ਹੈ।
ਸੋ ਕਿਹੜੀਆਂ ਅਜਿਹੀਆਂ ਖਾਸ ਫਿਲਮਾਂ ਸੀ ਜਿਹੜੀਆਂ ਤੁਸੀਂ ਦੇਖੀਆਂ ਔਰ ਕਿਹੜੇ ਖਾਸ, ਕਈ ਵਾਰ ਪੰਜਾਬੀ ਦੇ ਵਿੱਚ ਕੁਝ ਵਰਡਸ ਇਦਾਂ ਦੇ ਹੁੰਦੇ ਨਾ ਜਿਹੜੇ ਰੈਗੂਲਰ ਬੋਲੇ ਜਾਂਦੇ ਨੇ ਔਰ ਤੁਸੀਂ ਉਹ ਸਿੱਖੇ ਨੇ?
ਜਿਹੜੀ ਆਹ ਫਿਲਮ ਹੈ, ਮੈਨੂੰ ਆਹ ਫਿਲਮ ਬਹੁਤ ਸੋਹਣੀ ਲੱਗਦੀ ਹੈ, ਸੁਫਨਾ, ਮੈਨੂੰ ਮੁਕਲਾਵਾ ਵੀ ਬਹੁਤ ਸੋਹਣੀ ਲੱਗਦੀ ਹੈ। ਤੇ ਅੱਜ ਮੇਰੀ ਸਵੇਰੇ ਮੇਰੀ ਪੰਜਾਬੀ ਦੀ ਮੇਰੀ ਕਲਾਸ ਚੱਲ ਰਹੀ ਸੀ, ਮੈਂ ਕਿਹਾ ਕਿ ਓਕੇ, ਅੱਜ ਦਾ ਵਰਡ ਆਫ the ਡੇ ਹੈ, ਉਹ ਹੁੰਦਾ ਹੈ ਨਾ ਕਿ ਮਾੜਾ ਜਿਹਾ ਇੱਥੇ ਆ ਕੇ ਬਹਿ। ਤੋ ਆ ਛੋਟੇ ਛੋਟੇ ਜਿਹੇ ਵਰਡਸ ਹੈ ਨਾ, ਉਹ ਕਹਿੰਦੇ ਅੱਜ ਦਾ ਵਰਡ ਆਫ the ਡੇ ਹੈ, ਮਾੜਾ ਜਿਹਾ ਇੱਥੇ ਆ ਕੇ ਬਹਿ।
ਸੋ ਕਈ ਵਾਰ ਏਦਾਂ ਹੁੰਦਾ ਨਾ, ਜਦੋਂ ਫਸਟ ਟਾਈਮ ਆਪਾਂ ਸੁਣਦੇ ਆ ਤਾਂ ਬੜਾ ਅਜੀਬ ਜਿਹਾ ਲੱਗਦਾ, ਬਟ ਫਿਰ ਮੈਨੂੰ ਲੱਗਦਾ ਹੈਬਚੁਅਲ ਹੋ ਜਾਂਦਾ।
ਫਿਰ ਹੈਬਿਚੁਅਲ ਹੋ ਜਾਂਦੇ ਆ। ਹੁਣ ਤਾਂ ਮੈਂ ਪੰਜਾਬੀ ਫਿਲਮਾਂ ਹੀ ਵੇਖਦੀ ਹਾਂ। ਫਿਰ ਉਹ ਹੁੰਦਾ ਹੈ ਨਾ, ਤੁਸੀਂ ਮਾਹੌਲ 'ਚ ਹੁੰਦੇ ਹੋ, ਫਿਰ ਥੋੜਾ ਜਿਹਾ ਹੋਰ ਤੁਸੀਂ ਹੋਰ ਜ਼ਿਆਦਾ ਯੂਜ਼ਡ ਟੂ ਹੋ ਜਾਂਦੇ, ਤਾਂ ਉਹੀ ਮੇਰੇ ਨਾਲ ਵੀ ਹੋਇਆ, ਇੰਨਾ ਜ਼ਿਆਦਾ ਯੂਜ਼ਡ ਟੂ ਹੋ ਗਈ ਹੁਣ, ਹੁਣ ਤਾਂ ਪੰਜਾਬੀ ਫਿਲਮ ਵੀ ਕਰ ਲਈ।
ਕੀ ਬਾਤ ਹੈ, ਕੀ ਬਾਤ ਹੈ। ਸੋ ਸ਼ੁਰੂਆਤ ਕਿੱਥੋਂ ਤੁਹਾਡੀ ਹੋਈ ਹੈ? ਸੋ ਇਹ Pollywood ਚ ਆਉਣ ਦਾ ਜਿਹੜਾ ਡਿਸੀਜਨ ਹੈ, ਇਹ ਕਿਉਂ ਲਿਆ ਗਿਆ?
ਇਹਦਾ ਕੋਈ ਪਾਰਟਿਕੂਲਰ ਰੀਜ਼ਨ ਨਹੀਂ ਹੈ। ਕਦੇ ਕਦੇ ਉਹ ਹੁੰਦਾ ਹੈ ਨਾ, ਇੱਕ ਸਿਟੀ ਤੁਹਾਨੂੰ ਅਟਰੈਕਟ ਕਰਦੀ ਹੈ ਤੇ ਮੇਰੇ ਨਾਲ ਉਹੀ ਹੋਇਆ। ਤੁਸੀਂ ਆ ਸਮਝ ਲਓ, ਮੈਂ ਨਾ ਹਮੇਸ਼ਾ ਪੰਜਾਬ 'ਚ ਰਹੀ ਹਾਂ ਮੈਂਟਲੀ, ਤੇ ਜਦੋਂ ਮੈਂ ਬੰਬੇ ਵੀ ਸੀ, ਮੈਂ ਹਿੰਦੀ ਫਿਲਮਾਂ ਕਰ ਰਹੀ ਹਾਂ, ਲੇਕਿਨ ਜਦੋਂ ਮੈਂ ਵਿਹਲੀ ਵੀ ਹੁੰਦੀ ਸੀ, ਮੈਂ ਪੰਜਾਬੀ ਫਿਲਮਾਂ ਵੇਖਦੀ ਸੀ। ਤੇ ਉਹੀ ਮੈਂ ਪੰਜਾਬੀ ਫਿਲਮਾਂ ਵੇਖਦੀ ਵੇਖਦੀ ਵੱਡੀ ਹੋਈ। ਮੈਨੂੰ ਪਤਾ ਨਹੀਂ ਲੱਗਿਆ ਕਿ ਮਤਲਬ ਕਦੋਂ ਜਿਹੜਾ ਮੂਮੈਂਟ ਸੀ ਕਿ ਮੈਨੂੰ ਪੰਜਾਬ ਸ਼ਿਫਟ ਹੋਣਾ ਹੈ, ਬਟ ਉਹ ਹੌਲੀ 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 ਡਿਵੈਲਪ ਹੋਣ ਲੱਗ ਗਿਆ। ਫਿਰ ਇਸ ਸਾਲ 'ਚ ਹੀ ਹੋਇਆ, ਫੈਬਰੂਅਰੀ ਹੋਇਆ, ਮੈਂ ਕਿਹਾ ਮੈਨੂੰ ਪੰਜਾਬ 'ਚ ਕੰਮ ਕਰਨਾ ਹੈ। ਤੇ ਫਿਰ ਹੌਲੀ ਹੌਲੀ ਕਰਕੇ ਫਿਰ ਮੈਂ ਮਈ, ਟੂ ਬੀ ਐਗਜ਼ੈਕਟ, ਮੈਂ 21 ਮਈ ਨੂੰ ਮੈਂ ਇੱਥੇ ਸ਼ਿਫਟ ਹੋ ਗਈ।
ਸੋ ਇੱਕ ਗੱਲ, ਜਿਵੇਂ Yahve Sharma ਨੇ ਵੱਡੇ ਵੱਡੇ ਆਰਟਿਸਟ ਨਾਲ ਹੈ ਨਾ ਕੰਮ ਕੀਤਾ, ਨਵਾਜ਼ੁਦੀਨ ਨਾਲ ਜੇਕਰ ਆਪਾਂ ਗੱਲ ਕਰੀਏ, ਸੋ ਹੋਰ ਵੀ ਕਾਫੀ ਵੱਡੇ ਆਰਟਿਸਟ ਨੇ, ਉਹਨਾਂ ਨਾਲ ਕੰਮ ਕੀਤਾ। ਸੋ ਉਹਨਾਂ ਨਾਲ ਕੰਮ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ?
ਮੈਨੂੰ ਬਹੁਤ ਵਧੀਆ ਲੱਗਿਆ। ਮੈਨੂੰ ਕਦੇ ਕਦੇ ਤੇ ਮਤਲਬ ਮੈਨੂੰ ਬਿਲੀਵ ਹੀ ਨਹੀਂ ਹੁੰਦਾ ਸੀ ਕਿ ਮੇਰੀ ਜਿਹੜੀ ਪਹਿਲੀ ਫਿਲਮ ਸੀਗੀ ਆਪਰੇਸ਼ਨ ਮੇਫੇਅਰ, ਉਹ ਜਿਮੀ ਸਰ ਦੇ ਨਾਲ ਹੈ, ਉਹ ਨੈਟਫਲਿਕਸ ਤੇ ਹੈ। ਤੇ ਫਿਰ ਮੈਂ ਸੈਕਸ਼ਨ 108 ਕੀਤੀ ਨਵਾਜ਼ੁਦੀਨ ਸਰ ਦੇ ਨਾਲ। ਜਦੋਂ ਮੈਨੂੰ ਪਤਾ ਲੱਗਿਆ ਸੈਕਸ਼ਨ 108 ਦਾ ਕਿ ਅੱਛਾ ਚਲੋ ਮੈਂ ਇਸ ਫਿਲਮ 'ਚ ਲਈ ਲੌਕਡ ਆ, ਤੇ ਮੈਨੂੰ ਬਿਲੀਵ ਹੀ ਨਹੀਂ ਹੋਇਆ, Nawazuddin sir ਦੇ ਨਾਲ। I never imagine myself in the wildest dream ਕਿ ਮੈਨੂੰ ਨਵਾਜ਼ੁਦੀਨ ਸਰ ਦੇ ਨਾਲ ਕੰਮ ਕਰਨ ਨੂੰ ਮਿਲੇਗਾ। ਬਟ ਫਿਰ ਮੈਂ ਸੈੱਟ ਤੇ ਗਈ, ਫਿਰ ਮੇਰੀ ਗੱਲ ਚੱਲਣ ਲੱਗੀ ਹੋ ਨਵਾਜ਼ੁਦੀਨ ਸਰ ਦੇ ਨਾਲ, ਤੇ ਸੱਚੀ ਮੈਨੂੰ ਹੁਣ ਤੱਕ ਮੈਨੂੰ ਬਿਲੀਵ ਨਹੀਂ ਹੁੰਦਾ, because ਮੈਂ ਤਾਂ ਕਦੇ ਵੀ ਨਹੀਂ ਸੋਚਿਆ ਸੀ ਕਿ ਨਵਾਜ਼ੁਦੀਨ ਸਰ ਦੇ ਨਾਲ ਕੰਮ ਕਰਨ ਨੂੰ ਮਿਲੂਗਾ। ਬਟ ਉਹ ਬਹੁਤ ਜ਼ਿਆਦਾ ਹੰਬਲ ਹੈ। ਨਵਾਜ਼ੁਦੀਨ ਸਰ ਦੇ ਅਰਾਊਂਡ ਨਾ ਇਹਦਾ ਸਟਾਰ ਵਾਲਾ ਔਰਾ ਫੀਲ ਨਹੀਂ ਹੁੰਦਾ ਕਦੇ। ਇੱਦਾਂ ਲੱਗਦਾ ਹੈ ਕਿ ਤੁਸੀਂ ਫਰੈਂਡ ਦੇ ਨਾਲ ਗੱਲ ਕਰ ਰਹੇ ਹੋ। ਉਹ ਤੁਹਾਨੂੰ ਇੱਕਦਮ ਹੀ ਕੰਫਰਟੇਬਲ ਫੀਲ ਕਰ ਦਿੰਦੇ ਆ ਕਿ ਅੱਛਾ ਦਿੱਲੀ ਤੋਂ, ਅੱਛਾ ਤੇ ਕਿੰਨਾ ਟਾਈਮ ਹੋ ਗਿਆ ਬੰਬੇ, ਹੋ ਜਾਊਗਾ, ਹੋ ਜਾਊਗਾ। ਤੇ ਇੱਦਾਂ ਹੀ ਰਾਜਪਾਲ ਸਰ ਵੀ ਮੇਰੇ ਨਾਲ ਨਾਰਮਲੀ ਗੱਲਾਂ ਕਰਨ ਲੱਗੇ, ਅੱਛਾ ਬੰਬੇ ਹੋ, ਅੱਛਾ ਨਾ ਨਾ ਹੋ ਜਾਊਗਾ, ਅੱਛਾ ਟਾਈਮ ਤਾਂ ਲੱਗਦਾ ਪਰ ਹੋ ਜਾਊਗਾ, ਟੈਨਸ਼ਨ ਨਾ ਲਓ। ਤੋ ਮੈਨੂੰ ਲੱਗਦਾ ਜਿੰਨੇ ਵੱਡੇ ਸਟਾਰ ਹੁੰਦੇ ਆ ਨਾ, ਉਹਨਾਂ ਦੇ ਅੰਦਰੋਂ ਇੱਕਦਮ ਹੀ ਉਹ ਹੁੰਦਾ ਹੈ ਕਿ ਫਰੈਂਡਲੀ ਫੀਲ ਕਰਾਉਣਾ ਹੈ, ਇੱਕਦਮ ਹੀ ਹੰਬਲ। ਤੇ ਹੁਣ ਦੇਖਦੇ ਆ ਅੱਗੇ ਪੰਜਾਬ 'ਚ ਕੀ ਕੀ ਹੋਣਾ ਹੈ।
ਸੋ ਜਿੰਮੀ ਭਾਜੀ ਨਾਲ ਵੀ ਹੈ ਨਾ ਤੁਸੀਂ ਕੰਮ ਕੀਤਾ। ਸੋ ਜਿੰਮੀ ਸਰ ਦੀ ਇੱਕ ਖਾਸ ਗੱਲ ਇਹ ਹੈਗੀ ਕਿ ਉਹ ਬਹੁਤ ਘੱਟ ਬੋਲਦੇ ਨੇ। ਕਿਆ ਜਦੋਂ ਤੁਸੀਂ ਵੀ ਉਹਨਾਂ ਨਾਲ ਕੰਮ ਕੀਤਾ ਕਿ ਤੁਹਾਡੇ ਨਾਲ ਵੀ ਇਦਾਂ ਦਾ ਹੀ ਸੀ?
ਬਹੁਤ ਘੱਟ ਬੋਲਦੇ ਆ। ਆ ਵੀ ਹੋਇਆ, ਫਿਲਮ ਸ਼ੂਟ ਹੋ ਗਈ ਤੇ ਉਹਦੇ ਬਾਅਦ ਜਿਹੜਾ ਬੰਬੇ ਮੈਂ ਜਿਮ 'ਚ ਸੀ, ਉਹ ਵੀ ਜਿਮੀ ਸਰ ਤੇ ਮੇਰਾ ਜਿਮ ਵੀ ਸੇਮ ਹੈ। ਉਹ ਬਹੁਤ ਘੱਟ ਬੋਲਦਾ ਹੈ ਸੱਚੀ। ਉਹ ਸੈੱਟ ਤੇ ਹਾਂ ਜਿੰਨੇ ਵੀ ਡਾਇਲੋਗ ਹੈ ਉਨਾ ਹੀ ਬੋਲਣਾ ਹੈ, ਉਹਦੇ ਬਾਅਦ ਇੰਨਾ ਜ਼ਿਆਦਾ ਤਾਂ ਗੱਲ ਹੁੰਦੀ ਨਹੀਂ। ਬਹੁਤ ਘੱਟ ਬੋਲਦੇ ਆ, ਮਤਲਬ ਮੋਰ ਲਾਈਕ ਕਿ ਉਹ ਸਿਰਫ ਅੱਖਾਂ ਨਾਲ ਆਪਦੇ ਆਪ ਨੂੰ ਐਕਸਪ੍ਰੈਸ ਕਰਦੇ ਆ, ਬਹੁਤ ਘੱਟ ਬੋਲਦੇ ਆ।
ਸੋ ਕਿੰਨਾ ਵਧੀਆ ਲੱਗਦਾ ਜਦੋਂ ਪਹਿਲਾਂ ਵੀ ਮੇਨ ਲੀਡ ਤੇ ਹੀ ਕੰਮ ਕੀਤਾ ਹੋਵੇ, ਹੁਣ Bollywood ਦੇ ਵਿੱਚ ਵੀ ਮੇਨ ਲੀਡ ਤੇ ਹੀ ਤੁਸੀਂ ਆ ਰਹੇ ਹੋ। ਸੋ ਕਿੱਦਾਂ ਦਾ ਹੁਣ ਤੁਹਾਨੂੰ ਮਹਿਸੂਸ ਹੋ ਰਿਹਾ?
ਮੈਂ ਗੱਲ ਕਰ ਸਕਦੀ, ਸੂਹੇ ਵਿੱਚ ਚੀਰੇ ਹਵਾਲੇ ਵਿੱਚ ਮੇਨ ਲੀਡ ਤਾਂ ਨਹੀਂ ਹੈ। ਸੂਹੇ ਵਿੱਚ ਚੀਰੇ ਹਵਾਲੇ ਵਿੱਚ ਮੇਨ ਲੀਡ ਤਾਂ ਨਹੀਂ ਹੈ। ਉਹਦੇ ਵਿੱਚ ਤਨੂ ਗਰੇਵਾਲ ਤੇ ਨਿਰਵੈਰ ਪੰਨੂ ਹੈ। ਬਟ ਮੇਰੀ ਪਹਿਲੀ ਫਿਲਮ ਆ, ਛੋਟਾ ਜਿਹਾ ਰੋਲ ਹੈ ਬਟ ਬਹੁਤ ਇੰਪੈਕਟਫੁਲ ਰੋਲ ਆ। ਮੈਂ ਬਹੁਤ ਗ੍ਰੇਟਫੁਲ ਫੀਲ ਕਰ ਰਹੀ ਹਾਂ। ਮੈਨੂੰ ਬਹੁਤ ਸਡਨਲੀ ਹੋਇਆ। ਮੈਂ ਚੰਜੋਤ ਜੀ ਨੂੰ ਮਿਲੀ, ਕਹਿਣ ਲੱਗੇ ਕਿ ਅੱਛਾ ਆਹ ਫਿਲਮ ਹੈ, ਇਹਦੇ ਵਿੱਚ ਆਹ ਕਰੈਕਟਰ ਹੈ, ਕਰ ਲਓ, ਵਧੀਆ ਹੋਏਗਾ, ਇੰਪੈਕਟਫੁਲ ਕੈਰੈਕਟਰ ਹੈ, ਤੁਹਾਨੂੰ ਵਧੀਆ ਲੱਗੂਗਾ। ਤੇ ਮੈਂ ਕਿਹਾ ਓਕੇ ਜੀ। ਉਹ ਹੁੰਦਾ ਨਾ ਕਿ ਜਦੋਂ ਤੁਸੀਂ ਨਵੀਂ ਇੰਡਸਟਰੀ 'ਚ ਆਉਂਦੇ ਹੋ ਤਾਂ ਥੋੜਾ ਜਿਹਾ ਔਖਾ ਤਾਂ ਹੁੰਦਾ ਹੀ ਹੈ, ਜਿਹੜਾ ਪਹਿਲਾ ਸਟੈਪ ਹੁੰਦਾ ਹੈ।
ਮੈਂ ਕਿਹਾ ਕਿ ਕਰਦੇ ਹਾਂ ਚਲੋ। ਐਂਡ ਅ ਫਿਲਮ 10 ਅਕਤੂਬਰ ਨੂੰ ਰਿਲੀਜ਼ ਵੀ ਹੋ ਰਹੀ ਹੈ। ਤੇ ਮੈਂ ਕਿਹਾ ਚਲੋ ਠੀਕ ਹੈ, ਵਧੀਆ ਓਪਰਚੁਨਿਟੀ ਹੈ, ਕਰਦੇ ਹਾਂ।
ਅੱਛਾ, ਜਦੋਂ ਤੁਹਾਨੂੰ ਇਹ Bollywood ਦੀ ਜਦੋਂ ਫਿਲਮ ਤੁਹਾਨੂੰ ਮਿਲੀ ਸੀ, ਸੋ ਘਰਦਿਆਂ ਦਾ ਕੀ ਰਿਐਕਸ਼ਨ ਸੀ? ਉਹਨਾਂ ਨੇ ਕੀ ਤੁਹਾਨੂੰ ਕਿਹਾ ਸੀ? ਕਿਉਂਕਿ ਜਦੋਂ ਤੁਸੀਂ ਆਲਰੇਡੀ Bollywood ਦੇ ਵਿੱਚ ਕੰਮ ਕਰ ਰਹੇ ਸੀ, ਕਿ ਉਹ ਬੰਦਾ ਕਹਿੰਦਾ ਨਹੀਂ ਕਿ ਯਾਰ Bollywood ਤੋਂ ਅੱਪਰ ਤੁਹਾਨੂੰ ਜਾਣਾ ਚਾਹੀਦਾ ਸੀ, ਕਿ ਤੁਸੀਂ ਇੱਧਰ Pollywood ਵਾਲੇ ਪਾਸੇ ਕਿਉਂ ਆਏ?
ਨਹੀਂ, ਮੇਰੀ ਫੈਮਿਲੀ ਨੇ ਇੱਦਾਂ ਦਾ ਕੁਝ ਵੀ ਨਹੀਂ ਕਿਹਾ। ਮੈਂ ਸਡਨਲੀ ਹੋਇਆ, ਮੈਂ ਫੈਬਰਰੀ, ਹਾਂ, ਫੈਬਰਰੀ 'ਚ ਮੇਰੀ ਇੱਥੇ ਪਹਿਲੀ ਮੀਟਿੰਗ ਹੋਈ ਪੰਜਾਬ 'ਚ ਤੇ ਮੇਰੀ ਫੈਮਿਲੀ ਨਾ ਬਹੁਤ ਜ਼ਿਆਦਾ ਸਪੋਰਟਿਵ ਹੈ। ਅੱਛਾ, ਤੁਮ ਪੰਜਾਬ 'ਚ ਕੰਮ ਕਰਨਾ ਚਾਹਦੇ ਹੋ, ਪੰਜਾਬ 'ਚ ਕਰੋ, ਕੋਈ ਚੱਕਰ ਨਹੀਂ ਹੈ। ਤੇ ਬਟ ਹਾਂ, ਮੇਰੀ ਫੈਮਿਲੀ ਮੈਨੂੰ ਮੇਰੀ ਸਭ ਤੋਂ ਵੱਡੀ ਭੈਣ ਜਿਹੜੀ ਹੈ, ਮੈਂ ਉਹਦੇ ਨਾਲ ਗੱਲ ਕਰੀ ਸੀ, ਮੈਨੂੰ ਪੁੱਛਣ ਲੱਗੀ ਕਿ ਆਮੂ, ਇੱਕ ਗੱਲ ਦੱਸੋ ਕਿ ਚਲੋ ਬੰਬੇ ਦਾ ਤਾਂ ਪਤਾ ਹੈ, ਬਟ ਇੱਥੇ ਪੰਜਾਬ 'ਚ ਲੋਕ ਕਿਵੇਂ ਹੈ? ਮੈਂ ਕਿਹਾ ਮੈਂ ਸੱਚੀ ਕਹਾਂ, ਮੈਨੂੰ ਪੰਜਾਬ 'ਚ ਆ ਕੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਨੂੰ ਇੱਥੇ ਆ ਕੇ ਮੈਨੂੰ ਨਾ ਬਹੁਤ ਜ਼ਿਆਦਾ ਵੈਲਕਮਿੰਗ ਫੀਲ ਹੋ ਰਿਹਾ ਹੈ। ਤੇ ਮੈਂ ਇੱਥੇ ਆ ਗਈ, ਪਹਿਲਾਂ ਕਦੇ ਵੀ ਸਿੰਗਿੰਗ ਦਾ ਨਹੀਂ ਸੋਚਿਆ। ਮੈਂ ਪੰਜਾਬ 'ਚ ਆ ਗਈ, ਸਿੰਗਿੰਗ ਦਾ ਵੀ ਸਟਾਰਟ ਕੀਤਾ ਤੇ ਪਤਾ ਨਹੀਂ ਮੈਨੂੰ ਇੱਥੇ ਆ ਕੇ ਨਾ ਮੈਨੂੰ ਬਹੁਤ ਜ਼ਿਆਦਾ ਇੱਦਾਂ ਫੀਲ ਹੁੰਦਾ, ਮੈਂ ਕ੍ਰੀਏਟਿਵ ਮੈਨੂੰ ਫੀਲ ਹੁੰਦਾ ਹੈ। ਤੇ ਜਦੋਂ ਮੈਂ ਬੰਬੇ ਵੀ ਸੀ, ਬੰਬੇ ਦੀ ਏਅਰ 'ਚ ਮੈਨੂੰ ਐਂਗਜ਼ਾਇਟੀ ਫੀਲ ਹੁੰਦੀ ਸੀ। ਤੇ ਮੈਂ ਇੱਥੇ ਆ ਗਈ, ਹੁਣ ਮੈਨੂੰ ਇੱਥੇ ਆ ਕੇ ਇੱਦਾਂ ਲੱਗਦਾ ਹੈ ਕਿ you know ਹੁਣ ਤਾਂ ਹਾਂ, ਖੁੱਲੀ ਹਵਾ ਚੱਲ ਰਹੀ ਹੈ, ਪੀਸ ਹੈ। ਹੁਣ ਤਾਂ ਮੈਨੂੰ ਇੱਦਾਂ ਲੱਗਦਾ ਹੁਣ ਮੈਨੂੰ ਪੰਜਾਬ 'ਚ ਹੀ ਰਹਿਣਾ ਹੈ।
ਅੱਛਾ, ਸੋ ਤੁਹਾਨੂੰ Bollywood ਤੇ Pollywood 'ਚ ਕੀ ਡਿਫਰੈਂਸ ਦੇਖਣ ਨੂੰ ਮਿਲਿਆ? ਕਾਫੀ ਚੀਜ਼ਾਂ ਹੁੰਦੀਆਂ ਨੇ ਨਾ ਜੋ।
ਡਿਫਰੈਂਸ ਇੱਦਾਂ ਮੇਜਰ ਡਿਫਰੈਂਸ ਨਹੀਂ ਹੈਗਾ, ਬਟ ਇੰਨਾ ਤਾਂ ਹੈਗਾ, ਇੱਥੇ ਆਡੀਸ਼ਨਸ ਬਹੁਤ ਘੱਟ ਹੁੰਦੇ ਆ। ਉੱਥੇ ਇੱਕ ਜਗ੍ਹਾ ਹੈ ਰਾਮਨਗਰ, ਉੱਥੇ ਆਡੀਸ਼ਨਸ ਹੀ ਆਡੀਸ਼ਨਸ ਹੁੰਦੇ ਆ, ਕਾਸਟਿੰਗ ਹਾਊਸਸ ਹੈ, ਪ੍ਰੋਡਕਸ਼ਨ ਹਾਊਸਸ ਹੈ, ਉੱਥੇ ਲੰਬੀ ਲੰਬੀ ਲਾਈਨ ਹੁੰਦੀ ਹੈ ਆਡੀਸ਼ਨ ਦੀ। ਬਟ ਇੱਥੇ ਆਡੀਸ਼ਨਸ ਬਹੁਤ ਘੱਟ ਹੁੰਦੇ ਆ। ਡਾਇਰੈਕਟਰਸ ਨੂੰ ਮਿਲੋ, ਪ੍ਰੋਡਿਊਸਰਸ ਨੂੰ ਮਿਲੋ, ਆਰਟਿਸਟ ਦੇ ਨਾਲ ਇੱਕ ਚੀਜ਼ ਤਾਂ ਹੁੰਦੀ ਹੈ ਕਿ ਇੱਕ ਨਾ ਮੋਨੋਲੋਗ ਰਿਕਾਰਡ ਕਰਨਾ ਹੁੰਦਾ ਹੈ। ਮੋਨੋਲੋਗ ਰਿਕਾਰਡ ਕਰਕੇ ਤੁਸੀਂ ਆਪਦੇ ਕੋਲ ਰੱਖੋ। ਡਾਇਰੈਕਟਰ ਨੂੰ ਮਿਲ ਰਹੇ ਹੋ, ਪ੍ਰੋਡਿਊਸਰ ਨੂੰ ਮਿਲ ਰਹੇ ਹੋ, ਡਾਇਰੈਕਟਰ ਪ੍ਰੋਡਿਊਸਰ ਨਾਲ ਇਹ ਹੁੰਦਾ ਹੈ ਕਿ ਪ੍ਰੋਫਾਈਲ ਸ਼ੇਅਰ ਕਰ ਦਿਓ, ਜੇ ਤੁਹਾਡੇ ਕੋਲ ਮੋਨੋਲੋਗ ਵੀ ਹੈਗਾ ਤਾਂ ਉਹ ਵੀ ਸ਼ੇਅਰ ਕਰ ਦਿਓ। ਇੱਥੇ ਆ ਡਿਫਰੈਂਸ ਹੈ, ਇੱਥੇ ਆਡੀਸ਼ਨਸ ਬਹੁਤ ਘੱਟ ਹੁੰਦਾ ਹੈ, ਬਟ ਮੀਟਿੰਗ ਜਾਂ ਪ੍ਰੋਡਿਊਸਰ ਡਾਇਰੈਕਟਰਸ ਨੂੰ ਮਿਲਣਾ, ਉਹ ਤਾਂ ਬੰਬੇ ਵੀ ਸੀ, ਉਹ ਇੱਥੇ ਵੀ ਹੈ।
ਸੋ ਆਉਣ ਵਾਲੀ ਜਿਹੜੀ Bollywood film ਦਾ, ਇਹਦਾ ਰਾਬਤਾ ਜਨਜੋਤ ਜੀ ਨਾਲ ਕਿਵੇਂ ਕਾਇਮ ਹੋਇਆ? ਕਿਵੇਂ ਉਹਨਾਂ ਨੇ ਤੁਹਾਨੂੰ ਲੱਭਿਆ? ਕਿਉਂਕਿ Bollywood 'ਚ ਕੰਮ ਕਰ
ਮੈਂ ਲੱਭਿਆ, ਮੈਂ ਜਨਜੋਤ ਜੀ ਨੂੰ ਲੱਭਿਆ। ਮੇਰੀ ਪੰਜਾਬੀ ਦੀ ਕਲਾਸਿਸ ਚੱਲ ਰਹੀ ਹੈ, ਵਿਵੇਕ ਸੈਣੀ, ਉਹ ਇੱਥੇ ਪੰਜਾਬ 'ਚ ਕੰਮ ਕਰਦੇ, ਰਾਈਟਰ ਹੈ। ਤੇ ਮੇਰੀ ਉਹਨਾਂ ਦੇ ਕੱਲ੍ਹ ਕਲਾਸਿਸ ਚੱਲ ਰਹੀ ਸੀ ਤੇ ਮੈਂ ਪੁੱਛਣ ਲੱਗੀ, ਸਰ, ਬਾਈ ਚਾਂਸ ਤੁਸੀਂ ਜਨਜੋਤ ਜੀ ਨੂੰ ਜਾਣਦੇ ਹੋ? ਚੱਲ ਮੇਰਾ ਪੁੱਤ ਦੇ ਡਾਇਰੈਕਟਰ ਹੈ। ਹਾਂਜੀ ਹਾਂਜੀ, ਜਨਜੋਤ ਜੀ ਮੇਰੇ ਫਰੈਂਡ ਆ। ਮੈਂ ਕਿਹਾ ਓਕੇ, ਵੈਰੀ ਗੁੱਡ ਜੀ। ਮੈਂ ਕਿਹਾ ਮੈਨੂੰ ਇੰਟਰੋਡਿਊਸ ਕਰਾ ਸਕਦੇ ਹੋ? ਹਾਂਜੀ ਹਾਂਜੀ। ਫਿਰ ਬਸ ਮੈਨੂੰ ਇੰਟਰੋਡਿਊਸ ਕਰਾਤਾ, ਮੇਰੀ ਗੱਲ ਹੋਣ ਲੱਗੀ ਤੇ ਇੱਕ ਦਿਨ ਹੋਇਆ, ਮੈਨੂੰ ਸਵੇਰੇ ਸਵੇਰੇ ਜਨਜੋਤ ਜੀ ਦਾ 8 ਵਜੇ ਮੈਨੂੰ ਮੈਸੇਜ ਆ ਗਿਆ ਕਿ ਆਪਾਂ ਮੀਟਿੰਗ ਕਰ ਸਕਦੇ ਹਾਂ? ਮੈਂ ਕਿਹਾ ਹਾਂਜੀ ਹਾਂਜੀ। ਮੈਂ ਕਿਹਾ ਦੱਸੋ ਕਿੰਨੇ ਵਜੇ ਆਣਾ ਹੈ? ਜਿੰਨਾ ਛੇਤੀ ਆ ਸਕਦੇ ਹੁਣੇ ਆ ਜਾਓ। ਮੈਂ ਕਿਹਾ ਅੱਛਾ। ਮੈਂ ਕਿਹਾ ਕਿੱਥੇ ਆਣਾ ਹੈ? ਇੱਥੇ ਸਟੂਡੀਓ 'ਚ ਆ ਜਾਓ, ਡਬਿੰਗ ਚੱਲ ਰਹੀ ਹੈ, ਰਬਾਬ ਸਟੂਡੀਓ, ਇੱਥੇ ਆ ਜਾਓ। ਮੈਂ ਕਿਹਾ ਠੀਕ ਹੈ ਜੀ, ਡਨ ਹੈ। ਮੈਂ ਗਈ ਔਰ ਫਿਰ ਮੈਨੂੰ ਦੱਸਣ ਲੱਗੇ ਆਹ ਕੈਰੈਕਟਰ ਹੈ, ਕਰ ਲਓ, ਇੰਪੈਕਟਫੁਲ ਕੈਰੈਕਟਰ ਹੈ। ਤੇ ਮੇਰੀ ਆ ਮੀਟਿੰਗ ਜਨਜੋਤ ਜੀ ਨਾਲ ਪਹਿਲੀ ਮੀਟਿੰਗ ਸੀ।
ਕਿਆ ਬਾਤ ਹੈ। ਸੋ ਕਿੰਨੇ ਕੁ ਐਕਸਾਈਟਿਡ ਹੋਏ ਸੀ ਜਦੋਂ ਤੁਹਾਨੂੰ ਜਨਜੋਤ ਜੀ ਦਾ ਮੈਸੇਜ ਆ ਰਿਹਾ ਹੈ? ਕਿਉਂਕਿ ਕਈ ਵਾਰ ਐਦਾਂ ਹੁੰਦਾ ਨਾ ਕਿ ਜਦੋਂ ਮਿਲਣ ਲਈ ਕਿਸੇ ਦੀ ਤਾਂਘ ਹੋਵੇ, ਤੁਸੀਂ ਫਿਲਮ ਵੀ ਕੋਈ ਕਰਨੀ ਸੀ, Bollywood ਤੁਸੀਂ ਕਰਨਾ ਚਾਹੁੰਦੇ ਸੀ, ਸੋ ਜਦੋਂ ਮੈਸੇਜ ਆਇਆ ਤਾਂ ਮਤਲਬ ਦਿਲ ਵਿੱਚ ਤੁਹਾਡੇ ਕੀ ਚੱਲ ਰਿਹਾ ਸੀ ਉਸ ਟਾਈਮ?
ਮੈਸੇਜ ਆਇਆ, ਮਤਲਬ ਮੈਂ ਐਦਾਂ ਕੁਝ ਐਕਸਪੈਕਟ ਹੀ ਨਹੀਂ ਕੀਤਾ ਸੀ ਕਿ ਐਦਾਂ ਹੋਏਗਾ, ਐਦਾਂ ਹੋਏਗਾ। ਮੈਂ ਕਿਹਾ ਚਲੋ ਅੱਜ ਪਹਿਲਾ ਮੀਟਿੰਗ ਹੈ, ਨਾਰਮਲ ਮੀਟਿੰਗ ਹੈ, ਕਰਦੇ ਹੈ, ਠੀਕ ਹੈ, ਬਾਅਦ 'ਚ ਦੇਖਾਂਗੇ ਕਿ ਕੀ ਹੁੰਦਾ ਹੈ। ਬਟ ਉਹ ਬਾਈ ਚਾਂਸ ਹੋ ਗਿਆ, ਆ ਫਿਲਮ ਚੱਲ ਰਹੀ ਸੀ, ਮੈਨੂੰ ਕਹਿਣ ਲੱਗੇ ਆ ਕੈਰੈਕਟਰ ਕਰ ਲਓ, ਵਧੀਆ ਜਿਹਾ ਕੈਰੈਕਟਰ ਹੈ, ਨਹੀਂ ਜਿਹੜੀ ਦੂਜੀ ਫਿਲਮ ਹੈ ਉਹਦੇ ਵਿੱਚ ਹੋਰ ਵੱਡਾ ਕੈਰੈਕਟਰ ਕਰ ਸਕਦੇ ਹਾਂ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦੀ ਹਾਂ, ਜੇ ਤੁਸੀਂ ਮੈਨੂੰ ਕਹਿ ਰਹੇ ਹੋ ਆ ਕੈਰੈਕਟਰ ਦੇ ਲਈ ਤੇ ਕਰਦੇ ਹਾਂ ਫਿਰ। ਤੇ ਫਿਰ ਉਹਦੇ ਬਾਅਦ ਇੱਕ 10 ਦਿਨ ਬਾਅਦ ਫਿਰ ਇੱਕ ਲੁੱਕ ਟੈਸਟ ਵੀ ਹੋਇਆ। ਲੁੱਕ ਟੈਸਟ ਦੇ ਬਾਅਦ ਜਿਹੜੇ ਫਿਲਮ ਦੇ ਰਾਈਟਰ ਹੈ ਬੀਰ ਸਿੰਘ, ਬੀਰ ਸਿੰਘ ਨੂੰ ਮੇਰੀ ਪਿਕਚਰਸ ਵਧੀਆ ਲੱਗੀ ਜਿਹੜੇ ਲੁੱਕ ਟੈਸਟ ਹੋਇਆ ਸੀ। ਤੇ ਬਸ ਫਿਰ ਹੌਲੀ ਹੌਲੀ ਹੋ ਗਿਆ।
ਸੋ ਨਿਰਵੈਰ ਪੰਨੂ ਨਾਲ ਕੰਮ ਕਰਕੇ ਵੀ ਕਿਵੇਂ ਲੱਗਿਆ? ਸੋ ਕਿ ਤਨੂ ਗਰੇਵਾਲ ਵੀ ਜੇਕਰ ਆਪਾਂ ਗੱਲ ਕਰੀਏ, ਬਹੁਤ ਹੀ ਹੰਬਲ ਜੀ, ਬੜੀ ਹਾਂ ਪਿਆਰੀ ਜੀ ਉਹ ਕੁੜੀ ਹੈ, ਸੋ ਉਹਦੇ ਨਾਲ ਵੀ ਕੰਮ ਕਰਕੇ ਕਿਵੇਂ ਲੱਗਿਆ?
ਨਾ, ਬਹੁਤ ਵਧੀਆ ਲੱਗਿਆ। ਨਿਰਵੈਰ ਦੀ ਡੈਬਿਊ ਫਿਲਮ ਹੈ, ਬਟ ਨਿਰਵੈਰ ਦੇ ਨਾਲ ਕੰਮ ਕਰਕੇ ਇੱਦਾਂ ਲੱਗਿਆ ਨਹੀਂ ਉਹਨਾਂ ਨਿਰਵੈਰ ਦੀ ਡੈਬਿਊ ਫਿਲਮ ਹੈ। ਉਹ ਸੱਚੀ ਬਹੁਤ ਮਿਹਨਤ ਕਰਦਾ, ਈਵਨ ਤਨੂ ਬਹੁਤ ਮਿਹਨਤ ਕਰਦੀ ਹੈ, ਬਹੁਤ ਸਿੰਪਲ ਜੀ ਕੁੜੀ ਹੈ, ਬਹੁਤ ਮਤਲਬ ਬਹੁਤ ਸਵੀਟਲੀ ਗੱਲਬਾਤ ਕਰਦੀ ਹੈ, ਬਹੁਤ ਹੰਬਲ ਹੈ।
ਸੋ ਸਿੰਗਿੰਗ ਦਾ ਵੀ ਤੁਹਾਨੂੰ ਕਾਫੀ ਜ਼ਿਆਦਾ ਸ਼ੌਂਕ ਹੈ, ਇਹ ਕਿੱਥੋਂ ਸ਼ੌਂਕ ਪਿਆ? ਮਤਲਬ ਕਿਉਂਕਿ ਐਕਟਰ ਜ਼ਿਆਦਾਤਰ ਮੈਂ ਦੇਖਿਆ ਜਿਹੜੇ ਸਿੰਗਰ ਹੁੰਦੇ ਆ, ਉਹ ਐਕਟਰ ਜ਼ਰੂਰ ਬਣਦੇ ਆ, ਬਟ ਇੱਥੇ ਜਿਹੜੀ ਐਕਟਰਸ ਉਹ ਸਿੰਗਰ ਬਣ ਰਹੀ ਹੈ।
ਸਿੰਗਿੰਗ ਦਾ ਸ਼ੌਕ ਤਾਂ ਸੀ ਮੈਨੂੰ, ਇੱਦਾਂ ਸੋਚਿਆ ਸੀ ਕਿ ਅੱਛਾ ਪੰਜਾਬ 'ਚ ਥੋੜਾ 1-2 ਸਾਲ ਹੋਰ ਵੱਡੀ ਵੱਡੀ ਫਿਲਮ ਕਰ ਲਈ, ਉਹਦੇ ਬਾਅਦ ਸਿੰਗਿੰਗ ਵੀ ਸਟਾਰਟ ਕਰਨੀ ਹੈ। ਬਟ ਸਡਨਲੀ ਹੋਇਆ ਕਿ ਮੇਰੀ ਟੀਮ ਦੇ ਨਾਲ ਗੱਲ ਚੱਲ ਰਹੀ ਸੀ, ਮੈਂ ਕਿਹਾ ਕਿ ਅੱਗੇ ਫਿਊਚਰ ਦਾ ਪਲਾਨ ਹੈ, ਮੈਨੂੰ ਸਿੰਗਿੰਗ ਵੀ ਕਰਨੀ ਹੈ। ਤੇ ਮੈਨੂੰ ਕਹਿਣ ਲੱਗੇ ਕਿ ਬਾਅਦ 'ਚ ਕਿਉਂ ਕਰਨੀ ਹੈ, ਹਜੇ ਸਟਾਰਟ ਕਰ ਦਿਓ, ਐਕਟਿੰਗ ਤਾਂ ਚੱਲ ਰਹੀ ਹੈ, ਐਕਟਿੰਗ ਦੇ ਨਾਲ ਨਾਲ ਸਿੰਗਿੰਗ ਵੀ ਕਰ ਲਓ। ਮੈਂ ਕਿਹਾ ਚਲੋ ਠੀਕ ਹੈ, ਦੇਖਦੇ ਹਾਂ। ਫਿਰ ਬਸ ਥੋੜਾ ਜਿਹਾ ਟਾਈਮ ਲੱਗਿਆ, ਬਟ ਹੁਣ ਤਾਂ ਅਸੀਂ ਪਲਾਨ ਕਰ ਰਹੇ, EP ਦਾ ਵੀ ਪਲਾਨ ਕਰ ਰਹੇ ਹਾਂ।
ਸੋ ਪੰਜਾਬੀ ਸਿੰਗਰਸ ਬਹੁਤ ਜ਼ਿਆਦਾ ਨੇ ਹਨਾ ਸਾਡੇ ਪੰਜਾਬੀ ਇੰਡਸਟਰੀ ਦੇ ਵਿੱਚ, ਕਿਹਨੂੰ ਖਾਸ ਸੁਣਨਾ ਜ਼ਿਆਦਾ ਤੁਸੀਂ ਪਸੰਦ ਕਰਦੇ ਹੋ?
ਹਾਂ, ਬਹੁਤ ਸਾਰੇ ਸਿੰਗਰਸ ਆ। ਮੈਨੂੰ ਐਮੀ ਵਿਰਕ ਤੇ ਬਹੁਤ ਵਧੀਆ ਲੱਗਦਾ ਹੈ, ਦਿਲਜੀਤ ਦੋਸਾਂਝ ਤਾਂ ਸਾਰਿਆਂ ਨੂੰ ਪਸੰਦ ਹੈ, ਸਭ ਨੂੰ, ਸਭ। ਤੇ ਕਰਨ ਔਜਲਾ ਵੀ, ਮੈਨੂੰ ਸਤਿੰਦਰ ਸਰਤਾਜ ਦੇ ਵੀ ਗਾਣੇ ਮੈਨੂੰ ਬਹੁਤ ਪਸੰਦ ਹੈ। ਇੰਨਾ ਜ਼ਿਆਦਾ you know ਇੰਨਾ ਜ਼ਿਆਦਾ ਪੀਸ ਮਿਲਦਾ ਸਤਿੰਦਰ ਸਰਤਾਜ ਜੀ ਦੇ ਗਾਣੇ ਹੈ, ਇੰਨਾ ਜ਼ਿਆਦਾ ਪੀਸ ਮਿਲਦਾ ਹੈ, ਇੰਨਾ ਮਤਲਬ ਬਹੁਤ ਅੱਛਾ ਲੱਗਦਾ ਹੈ ਸਤਿੰਦਰ ਸਰਤਾਜ ਕੇ ਗਾਣੇ ਤਾਂ।
ਸੋ ਆਪਾਂ ਹੁਣ ਤੁਹਾਡਾ ਜਿਹੜਾ ਫਿਲਮਾਂ 'ਚ ਤੁਹਾਡੀ ਐਕਟਿੰਗ ਤਾਂ ਆਪਾਂ ਦੇਖੀ ਦੇਖੀ ਹੈ, ਬਟ ਹੁਣ ਔਨ ਸਕਰੀਨ ਤੁਹਾਡੇ ਤੋਂ ਅਸੀਂ ਗਾਣਾ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਆਉਣ ਵਾਲੇ ਟਾਈਮ ਤੇ ਤੁਸੀਂ ਲੋਕਾਂ ਨੂੰ ਤਾਂ ਦੇਖੋਗੇ ਹੀ ਦੇਖੋਗੇ ਟੀਵੀ ਤੇ, ਬਟ ਹੁਣ ਜੋ ਸਾਡਾ ਚੱਲ ਰਿਹਾ, ਆਪਾਂ ਇੰਟਰਵਿਊ ਦੇ ਵਿੱਚ ਤੁਹਾਡੇ ਤੋਂ ਗਾਣਾ ਜ਼ਰੂਰ ਸੁਣਾਂਗੇ।
ਅੱਛਾ। ਤਾਰਿਆਂ ਤੋਂ ਪੁੱਛ ਚੰਨ ਵੇ, ਸਾਰੀ ਰਾਤ ਤੇਰਾ ਤੱਕਨੀ ਏ ਰਾਹ। ਤਾਰਿਆਂ ਤੋਂ ਪੁੱਛ ਚੰਨ ਵੇ, ਵੇ ਮੈਂ ਤੇਰੇ ਲਈ ਆ ਹੋਈ ਆ ਤਬਾਹ। ਲਾਰਿਆਂ ਨੂੰ ਪੁੱਛ ਚੰਨ ਵੇ, ਸਾਰੀ ਰਾਤ ਤੇਰਾ ਤੱਕਨੀ ਏ ਰਾਹ। ਤਾਰਿਆਂ ਤੋਂ ਪੁੱਛ ਚੰਨ ਵੇ।
ਕਿਆ ਬਾਤ ਹੈ। ਸੋ ਕਿਸੇ ਮਿਊਜ਼ਿਕ ਡਾਇਰੈਕਟਰ ਜਾਂ ਕਿਸੇ ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ ਕਿ ਅਸੀਂ ਆਉਣ ਵਾਲੇ ਟਾਈਮ ਤੇ ਮੈਂ ਕੋਈ ਗਾਣਾ ਕੱਢਣਾ ਔਰ ਤੁਹਾਡੀ ਹੈਲਪ ਮੈਨੂੰ ਜ਼ਰੂਰ ਚਾਹੀਦੀ ਹੈ?
ਅਜੇ ਡਾਇਰੈਕਟਰ ਦੇ ਨਾਲ ਤੇ ਅਸੀਂ ਆਪ ਹੀ ਪਲਾਨ ਕਰ ਰਹੇ ਹਾਂ, ਆਪਦਾ ਪਰਸਨਲ ਓਰੀਜਨਲ ਗਾਣਾ ਪਲਾਨ ਕਰ ਰਹੇ। ਡਾਇਰੈਕਟਰ ਦੇ ਨਾਲ ਹਜੇ ਤੱਕ ਗੱਲ ਨਹੀਂ ਹੋਈ। ਮੈਂ ਕਿਹਾ ਕਿ ਚਲੋ ਪਹਿਲਾਂ ਨਾ ਗਾਣਾ ਰੈਡੀ ਕਰਦੇ, ਉਹਦੇ ਬਾਅਦ ਕਿਸੇ ਦੇ ਨਾਲ ਗੱਲ ਕਰਾਂਗੇ ਕਿ ਅੱਗੇ ਕੀ ਕਰਨਾ ਹੈ। ਪਰ ਪਹਿਲਾਂ ਤਾਂ ਫੋਕਸ ਹੈ, ਪਹਿਲਾਂ ਮਿਊਜ਼ਿਕ ਨੂੰ ਰੈਡੀ ਕਰਦੇ ਆ।
ਸੋ ਆਉਣ ਵਾਲੀਆਂ ਤੁਹਾਡੀਆਂ ਕੀ ਪਲੈਨਿੰਗਸ ਨੇ?
ਅੱਗੇ ਫਿਊਚਰ ਦੀ ਪਲੈਨਿੰਗ ਦਾ ਸੁਪਨੇ ਤਾਂ ਬਹੁਤ ਵੱਡੇ ਵੱਡੇ ਆ, ਹੋਰ ਦੇਖਦੇ ਕੀ ਅੱਗੇ ਕੀ ਹੁੰਦਾ ਹੈ। ਪਹਿਲਾਂ ਓਰੀਜਨਲ ਦਾ ਪਲਾਨ ਹੈ, ਅਕਤੂਬਰ ਚ ਸੂਈ ਚਿੜੀ ਵਾਲੇ ਰਿਲੀਜ਼ ਹੋਣੀ ਹੈ ਤੇ ਅਕਤੂਬਰ ਚ ਮਿਊਜ਼ਿਕ ਦਾ ਵੀ ਪਲਾਨ ਹੈ ਕਿ ਜਿਹੜਾ ਪਹਿਲਾ ਓਰੀਜਨਲ ਗਾਣਾ ਹੈ ਉਹ ਆਪਾਂ ਰਿਲੀਜ਼ ਕਰਾਂਗੇ ਅਕਤੂਬਰ ਚ। ਉਹਦੇ ਬਾਅਦ ਇੱਕ ਹੋਰ ਗਾਣਾ ਕਰਨੇ, ਉਹਦੇ ਬਾਅਦ EP ਕਰਨੀ ਹੈ, ਉਹਦੇ ਨਾਲ ਨਾਲ ਫਿਲਮਾਂ ਦੀ ਤਾਂ ਗੱਲ ਚੱਲ ਹੀ ਰਹੀ ਹੈ।
ਸੋ ਮੈਨੂੰ ਲੱਗਦਾ ਕਿ ਦਿੱਲੀ ਤੋਂ ਸ਼ਾਇਦ ਤੁਹਾਡੇ ਪੇਰੈਂਟਸ ਪੱਕਾ ਤੁਹਾਡੀ ਇਹ ਫਿਲਮ ਦੇਖਣ ਆਣਗੇ, ਕਿਉਂਕਿ ਪੰਜਾਬੀ ਦੇ ਵਿੱਚ ਹੈ ਨਾ ਫਿਲਮ ਕਰਨਾ, ਉਹ ਵੀ ਕਾਫੀ ਜ਼ਿਆਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਬਿਲੋਂਗ ਕਰਦੇ ਆ, ਤੁਹਾਡੀ ਫੈਮਿਲੀ ਜਿਹੜੇ ਪੰਜਾਬ ਨੂੰ ਵੀ ਬਿਲੋਂਗ ਕਰ। ਅੱਛਾ, ਇੱਕ ਇਹ ਵੀ ਗੱਲ ਹੁੰਦੀ ਹੈ ਨਾ, ਜਦੋਂ ਕੋਈ ਬਾਹਰੋਂ ਆਉਂਦਾ ਜਾਂ ਦਿੱਲੀ ਜਾਂ ਬੰਬੇ ਤੋਂ ਕੋਈ ਆਉਂਦਾ ਹੈ, ਪੰਜਾਬੀਆਂ ਨੂੰ ਪੰਜਾਬ ਚ ਆ ਕੇ ਉਹਨਾਂ ਨੂੰ ਨਾ ਖਾਸ ਖਾਣੇ ਦੀ ਬੜੀ ਰਹਿੰਦੀ ਹੈ ਕਿ ਅਸੀਂ ਇਹ ਖਾਣਾ ਇੱਥੋਂ ਜ਼ਰੂਰ।
ਖਾ ਵੀ ਨਹੀਂ ਸਕਦੀ ਨਾ, ਮੈਂ ਤਾਂ ਡਾਈਟ ਤੇ, ਮੈਂ ਤਾਂ ਖਾ ਵੀ ਨਹੀਂ ਸਕਦੀ। ਮੈਂ ਹਜੇ ਤੱਕ ਛੋਲੇ ਭਟੂਰੇ ਵੀ ਨਹੀਂ ਖਾ ਕੇ ਵੇਖੇ।
ਨਹੀਂ, ਨਹੀਂ।
ਮੇਰੇ ਸਿਰਫ ਬੋਇਲਡ ਛੋਲੇ ਚੱਲਦੇ। ਮੈਂ ਇੱਥੇ ਆ ਗਈ, ਹੁਣ ਵੀ ਮੈਂ ਇੱਥੇ ਨਹੀਂ ਖਾ ਸਕਦੀ। ਮੈਨੂੰ ਯਾਦ ਹੈ ਮੈਂ ਇੱਕ ਮੀਟਿੰਗ 'ਚ ਗਈ ਸੀ ਤੇ ਡਿਨਰ ਦਾ ਟਾਈਮ ਹੋਣ ਲੱਗਿਆ ਕਿ ਆਪਾਂ ਕੁਝ ਡਿਨਰ ਦੇ ਆਰਡਰ ਕਰੀਏ। ਮੈਂ ਕਿਹਾ ਹਾਂਜੀ। ਮੈਨੂੰ ਪੁੱਛਣ ਲੱਗੀ ਕੀ ਖਾਣਾ ਹੈ? ਮੈਂ ਕਿਹਾ ਸੌਟੇ ਵੈਜੀਟੇਬਲ ਆਰਡਰ ਕਰੀਏ।
ਉਹ ਵੀ ਕਨਫਿਊਜ਼ ਹੋ ਗਏ ਹੋਣੇ।
ਹਾਂ,
ਕਿਉਂਕਿ ਪੰਜਾਬੀ ਸਾਡੇ ਜ਼ਿਆਦਾ ਤੱਕ ਤੜਕਾ ਨਾ ਮਾਰਿਆ ਹੋਵੇ ਖੁੱਲੇ ਘੀ ਦਾ, ਸਵਾਦ ਹੀ ਨਹੀਂ ਆਉਂਦਾ।
ਉਹ ਵੀ ਤੁਸੀਂ ਪੰਜਾਬ ਚ ਆਏ ਤੇ ਸੌਟੇ ਵੈਜੀਟੇਬਲਸ, ਨਾ ਨਾ, ਏਦਾਂ ਨਹੀਂ ਹੁੰਦਾ, ਨਾ ਨਾ ਨਾ, ਜੇ ਇੱਥੇ ਕੰਮ ਕਰਨਾ ਹੈ ਫਿਰ ਤਾਂ ਨਾਰਮਲੀ ਰੋਟੀ ਤੇ ਸਬਜ਼ੀ ਉਹ ਤਾਂ ਖਾਣੇ ਹੀ ਪੈਣੇ। ਮੈਂ ਕਿਹਾ ਇੱਕ ਕੰਮ ਕਰੋ, ਤੁਸੀਂ ਮੈਨੂੰ ਫਿਲਮ ਦੇ ਲਈ ਸਾਈਨ ਕਰ ਲਓ, ਉਹਦੇ ਬਾਅਦ ਸੈਲੀਬ੍ਰੇਸ਼ਨ ਦੇ ਲਈ ਆਪਾਂ ਚੀਟ ਡੇ ਕਰ ਸਕਦੇ ਹਾਂ। ਅੱਜ ਸੌਟੇ ਵੈਜੀਟੇਬਲਸ ਕਰਦੇ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਤੁਸੀਂ ਕਹਿੰਦੇ ਆਉਣ ਵਾਲੀ ਪਲੈਨਿੰਗ ਤੁਹਾਡੀ ਕਾਫੀ ਜ਼ਿਆਦਾ ਨੇ। ਮੈਂ ਸਾਡੇ ਵੱਲੋਂ ਵੀ ਬੈਸਟ ਵਿਸ਼ਿਜ਼ ਕਿ ਤੁਸੀਂ ਅਪ ਤੋਂ ਅਪ ਹੋਰ ਕਰੋ ਔਰ ਐਦਾਂ ਦੀਆਂ ਇੰਟਰਵਿਊਜ਼ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਕਰਦੇ ਰਹੀਏ। ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇੱਕ ਹੀ ਗੱਲ ਕਰਨਾ ਚਾਹੁੰਦੀ ਹਾਂ, ਮੈਂ ਇੱਥੇ ਪੰਜਾਬ 'ਚ ਬਹੁਤ ਨਵੀਂ ਆਈ ਹਾਂ ਤੇ ਮੇਰੀ ਫਿਲਮ ਆਉਣ ਵਾਲੀ ਹੈ ਤੇ ਪਲੀਜ਼ ਮੈਨੂੰ ਤੁਹਾਡੇ ਪਿਆਰ ਦੀ ਬਹੁਤ ਲੋੜ ਹੈ। ਮੈਨੂੰ ਇੱਥੇ ਪੰਜਾਬ 'ਚ ਕੰਮ ਕਰਨਾ ਹੈ। I hope ਤੁਸੀਂ ਮੈਨੂੰ ਪਿਆਰ ਦਿਓ। ਇੱਥੇ ਸਾਰੇ ਜਣੇ ਇੰਨਾ ਵਧੀਆ ਕੰਮ ਕਰ ਰਹੇ ਹੈ ਤੇ ਮੈਨੂੰ ਵੀ ਇੱਥੇ ਕੰਮ ਕਰਨਾ ਹੈ। ਤੇ ਇੱਕ ਹੀ ਰਿਕੁਐਸਟ ਹੈ ਮੈਨੂੰ, ਪਲੀਜ਼ ਮੈਨੂੰ ਤੁਹਾਡੇ ਪਿਆਰ ਦੀ ਲੋੜ ਹੈ।
ਸੋ ਪੰਜਾਬੀਓ, ਹੁਣ ਪਿਆਰ ਦੇਣ ਲਈ ਹੋ ਜਾਓ ਤਿਆਰ, ਕਿਉਂਕਿ ਦਿੱਲੀ ਤੋਂ ਕੁੜੀ ਸਪੈਸ਼ਲ ਪੰਜਾਬ ਦੇ ਵਿੱਚ ਆਈ ਹੈ ਪੰਜਾਬੀਆਂ ਦਾ ਪਿਆਰ ਲੈਣ ਵਾਸਤੇ, ਕਿਉਂਕਿ ਪੰਜਾਬੀਆਂ ਦਾ ਦਿਲ ਤਾਂ ਵੈਸੇ ਹੀ ਬਹੁਤ ਜ਼ਿਆਦਾ ਖੁੱਲਾ ਹੁੰਦਾ ਔਰ ਜਿੰਨੇ ਵੀ ਪੰਜਾਬੀ ਹੁੰਦੇ ਨੇ, ਉਹ ਹਮੇਸ਼ਾ ਜੋ ਪੰਜਾਬ ਦੇ ਵਿੱਚ ਆਂਦਾ ਜਾਂ ਪੰਜਾਬੀ ਭਾਸ਼ਾ ਸਾਡੀ ਬੋਲਦਾ ਹੈ, ਸਾਡੀ ਪੰਜਾਬੀ ਕਲਚਰ ਨੂੰ ਜੋ ਅਡਾਪਟ ਕਰਦਾ ਹੈ, ਉਹਨੂੰ ਹਮੇਸ਼ਾ ਸਾਡੇ ਜਿਹੜੇ ਪੰਜਾਬੀ ਨੇ ਸਪੋਰਟ ਕਰਦੇ ਨੇ। ਸੋ ਇਸ ਕੁੜੀ ਨੂੰ ਵੀ ਤੁਸੀਂ ਜ਼ਰੂਰ ਸਪੋਰਟ ਕਰਿਓ ਤਾਂ ਕਿ ਅੱਗੇ ਤੋਂ ਵੀ ਉਹ ਹੋਰ ਆਪਣੇ ਪੰਜਾਬ ਦਾ ਨਾਮ ਰੌਸ਼ਨ ਕਰੇ।